ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਸਾਰਿਆਂ ਦਾ।
ਸਤਿ ਸ਼੍ਰੀ ਅਕਾਲ।
ਅੱਜ ਅਸੀਂ ਇੱਕ ਅ, ਬੜੀ ਖਾਸ ਕਿਤਾਬ ਬਾਰੇ ਗੱਲ ਕਰਨੀ ਹੈ, Angela Duckworth the Grit: The Power of Passion and Perseverance।
ਹਾਂਜੀ।
Punjabi 'ਚ ਕਹਿ ਸਕਦੇ ਹਾਂ, ਲਗਨ ਅਤੇ ਦ੍ਰਿੜਤਾ, ਸਫਲਤਾ ਦੀ ਕੁੰਜੀ।
ਅਸੀਂ ਨਾ ਇਸ ਕਿਤਾਬ ਬਾਰੇ ਕਾਫੀ ਕੁਝ ਪੜ੍ਹਿਆ ਹੈ, ਸਮੀਖਿਆਵਾਂ ਵਗੈਰਾ ਦੇਖੀਆਂ ਨੇ।
ਹੂੰ ਤੇ ਅੱਜ ਦਾ ਮਕਸਦ ਹੈ ਸਮਝਣਾ ਕਿ ਆਖਰ ਲੰਬੀ ਸਫਲਤਾ ਮਿਲਦੀ ਕਿਵੇਂ ਹੈ। ਕੀ ਇਹ ਕੋਈ ਕੁਦਰਤੀ ਟੈਲੈਂਟ ਹੈ, ਮਤਲਬ ਜਿਹੜਾ ਜਨਮ ਤੋਂ ਮਿਲਦਾ, ਜਾਂ ਫਿਰ ਇਹ ਗ੍ਰਿਟ ਹੈ, ਜਿਵੇਂ ਲੇਖਕ ਕਹਿੰਦੀ ਹੈ, ਜਨੂੰਨ ਤੇ ਲਗਾਤਾਰ ਕੋਸ਼ਿਸ਼ ਦਾ ਜੋੜ।
ਹਾਂ। ਬਿਲਕੁਲ, ਤੇ ਮੈਨੂੰ ਲੱਗਦਾ ਹੈ ਇਹ ਸਵਾਲ ਬਹੁਤ ਲੋਕਾਂ ਦੇ ਮਨ 'ਚ ਹੁੰਦਾ ਹੈ।
ਹਾਂ, ਸਹੀ ਗੱਲ ਹੈ। ਕਿਤਾਬ ਦਾ ਨਾ ਇੱਕ ਮੁੱਖ ਸੁਨੇਹਾ ਹੈ, ਬਿਲਕੁਲ ਸ਼ੁਰੂ 'ਚ ਹੀ ਆ ਜਾਂਦਾ ਹੈ। ਉਹ ਕਹਿੰਦੇ ਨੇ, "Talent gets you started, grit gets you results."
ਅੱਛਾ।
ਮਤਲਬ ਟੈਲੈਂਟ ਸ਼ਾਇਦ ਤੁਹਾਨੂੰ ਸ਼ੁਰੂ ਕਰਵਾ ਦੇਵੇ, ਪਰ ਮੰਜ਼ਿਲ ਤੱਕ ਪਹੁੰਚਾਉਂਦੀ ਹੈ ਤੁਹਾਡੀ ਲਗਨ ਤੇ ਦ੍ਰਿੜਤਾ।
ਹਾਂਜੀ।
ਪੰਜਾਬੀ 'ਚ ਜਿਵੇਂ ਕਹਿ ਲਈਏ, ਅਕਲ ਜਾਂ ਟੈਲੈਂਟ ਹਮੇਸ਼ਾ ਜਿਤਾਉਂਦੇ ਨਹੀਂ, ਪਰ ਹੌਸਲਾ ਤੇ ਲਗਾਤਾਰ ਕੋਸ਼ਿਸ਼ ਉਹ ਜ਼ਰੂਰ ਜਿਤਾਉਂਦੇ ਨੇ।
ਇਹ ਬਹੁਤ ਵਧੀਆ ਗੱਲ ਹੈ, ਕਿਉਂਕਿ ਅਸੀਂ ਅਕਸਰ ਟੈਲੈਂਟ ਨੂੰ ਹੀ ਸਭ ਕੁਝ ਸਮਝ ਲੈਂਦੇ ਹਾਂ।
ਬਿਲਕੁਲ।
ਪਰ ਇਹ ਗ੍ਰਿਟ ਸ਼ਬਦ, ਇਹਨੂੰ ਸਮਝਣਾ ਜ਼ਰੂਰੀ ਹੈ। ਇਹ ਕੋਈ ਆਮ ਜਿਹਾ ਸ਼ਬਦ ਨਹੀਂ ਵਰਤਿਆ ਉਹਨਾਂ ਨੇ।
ਹਾਂ, ਇਹ ਕੀ ਹੈ ਫਿਰ?
ਦੇਖੋ, ਡਕਵਰਥ ਕਹਿੰਦੀ ਹੈ ਕਿ ਗ੍ਰਿਟ ਨਾ ਦੋ ਖਾਸ ਚੀਜ਼ਾਂ ਦਾ ਜੋੜ ਹੈ। ਪਹਿਲੀ ਹੈ ਪੈਸ਼ਨ, ਯਾਨੀ ਕਿ ਜਨੂਨ।
ਹੂੰ
ਪਰ ਇਹ ਸਿਰਫ ਸ਼ੌਕ ਵਾਲਾ ਜਨੂਨ ਨਹੀਂ, ਇਹ ਕਿਸੇ ਲੰਬੇ, ਬਹੁਤ ਲੰਬੇ ਟਾਈਮ ਦੇ ਟੀਚੇ ਲਈ ਇੱਕ ਡੂੰਘੀ ਅੰਦਰੂਨੀ ਲਗਨ ਹੈ, ਇੱਕ ਵਚਨਬੱਧਤਾ।
ਠੀਕ ਹੈ।
ਤੇ ਦੂਜਾ ਹਿੱਸਾ ਹੈ ਪਰਸੇਵਰੈਂਸ, ਯਾਨੀ ਕਿ ਲੱਗੇ ਰਹਿਣਾ ਲੰਬੇ ਸਮੇਂ ਤੱਕ, ਭਾਵੇਂ ਕਿੰਨੀਆਂ ਮਰਜ਼ੀ ਮੁਸ਼ਕਿਲਾਂ ਆਉਣ, ਫੇਲ ਹੋਵੋ, ਕੰਮ ਬੋਰਿੰਗ ਲੱਗੇ, ਪਰ ਤੁਸੀਂ ਕੋਸ਼ਿਸ਼ ਨਹੀਂ ਛੱਡਣੀ।
ਅੱਛਾ।
ਸੋ ਸਿਰਫ ਜਨੂਨ ਹੋਣਾ ਕਾਫੀ ਨਹੀਂ ਤੇ ਸਿਰਫ ਮਿਹਨਤ ਕਰਨੀ ਵੀ ਕਾਫੀ ਨਹੀਂ, ਦੋਵੇਂ ਚਾਹੀਦੇ ਨੇ। ਇਹਨਾਂ ਦਾ ਮਿਕਸਚਰ ਹੈ ਗ੍ਰਿਟ।
ਇਹ ਤਾਂ ਬੜੀ ਦਿਲਚਸਪ ਗੱਲ ਹੈ। ਤੇ ਇਹ ਆਈਡੀਆ ਆਇਆ ਕਿੱਥੋਂ? ਮਤਲਬ ਅ, ਲੇਖਕ ਦਾ ਪਿਛੋਕੜ ਕੀ ਹੈ?
ਹਾਂਜੀ, Angela Duckworth, ਉਹ ਇੱਕ ਮਨੋਵਿਗਿਆਨੀ ਹੈ ਤੇ ਪਹਿਲਾਂ ਸਕੂਲ ਟੀਚਰ ਵੀ ਰਹੀ ਹੈ।
ਅੱਛਾ।
ਉਹਨਾਂ ਨੇ ਨਾ ਬੜੇ ਵੱਖਰੇ ਵੱਖਰੇ ਖੇਤਰਾਂ ਦੇ ਲੋਕਾਂ ਤੇ ਰਿਸਰਚ ਕੀਤੀ, ਜਿਵੇਂ ਫੌਜੀ ਅਕੈਡਮੀ ਦੇ ਕੈਡੇਟ, ਸਪੈਲਿੰਗ ਬੀ ਮੁਕਾਬਲੇ ਦੇ ਬੱਚੇ, ਤਜਰਬੇਕਾਰ ਟੀਚਰ, ਵੱਡੀਆਂ ਕੰਪਨੀਆਂ ਦੇ ਲੀਡਰ।
ਹੂੰ
ਤੇ ਉਹਨਾਂ ਦੀ ਖੋਜ ਦਾ ਸਿੱਟਾ ਬੜਾ ਹੈਰਾਨ ਕਰਨ ਵਾਲਾ ਸੀ। ਉਹਨਾਂ ਨੇ ਦੇਖਿਆ ਕਿ ਕੌਣ ਸਫਲ ਹੋਵੇਗਾ, ਇਹਦਾ ਪਤਾ ਨਾ ਤਾਂ ਆਈਕਿਊ ਤੋਂ ਲੱਗਦਾ ਸੀ, ਨਾ ਸਮਾਜਿਕ ਸਮਝ ਤੋਂ, ਨਾ ਸਿਹਤ ਤੋਂ, ਨਾ ਦਿੱਖ ਤੋਂ।
ਤਾਂ ਫਿਰ ਕਿਸ ਤੋਂ?
ਸਭ ਤੋਂ ਵੱਡਾ ਕਾਰਕ ਸੀ ਗ੍ਰਿਟ।
ਵਾਹ, ਇਹ ਤਾਂ ਵਾਕਈ ਵੱਡੀ ਗੱਲ ਹੈ, ਸਾਰੀਆਂ ਪ੍ਰਚਲਿਤ ਧਾਰਨਾਵਾਂ ਦੇ ਉਲਟ।
ਬਿਲਕੁਲ।
ਠੀਕ ਹੈ, ਤਾਂ ਫਿਰ ਆਓ ਇਸ ਕਿਤਾਬ ਦੇ ਜਿਹੜੇ ਮੁੱਖ ਸਬਕ ਨੇ, ਉਹਨਾਂ ਨੂੰ ਇੱਕ ਇੱਕ ਕਰਕੇ ਦੇਖੀਏ। ਪਹਿਲਾ ਸਬਕ, ਜਿਹੜਾ ਸ਼ਾਇਦ ਸਭ ਤੋਂ ਮਸ਼ਹੂਰ ਵੀ ਹੈ ਤੇ ਥੋੜਾ ਹੈਰਾਨ ਵੀ ਕਰਦਾ ਹੈ।
ਹਾਂਜੀ।
ਸਬਕ ਇੱਕ, ਗ੍ਰਿਟ ਅਕਸਰ ਟੈਲੈਂਟ ਨੂੰ ਪਿੱਛੇ ਛੱਡ ਦਿੰਦੀ ਹੈ। ਹੁਣ ਇਹ ਸੁਣਨ ਨੂੰ ਅਜੀਬ ਲੱਗਦਾ ਹੈ, ਕਿਉਂਕਿ ਅਸੀਂ ਤਾਂ ਟੈਲੈਂਟ ਦੀ ਬਹੁਤ ਪੂਜਾ ਕਰਦੇ ਹਾਂ।
ਹਾਂ, ਅਸੀਂ ਕਹਿੰਦੇ ਆ ਇਹ ਤਾਂ ਜੀ ਜੰਮਿਆ ਹੀ ਟੈਲੈਂਟਡ ਸੀ।
ਬਿਲਕੁਲ।
ਪਰ ਕਿਤਾਬ ਕਹਿੰਦੀ ਹੈ ਕਿ ਬਹੁਤ ਸਾਰੇ ਟੈਲੈਂਟਡ ਲੋਕ ਨਾ ਜਲਦੀ ਹਾਰ ਮੰਨ ਜਾਂਦੇ ਨੇ, ਖਾਸ ਕਰਕੇ ਜਦੋਂ ਕੰਮ ਔਖਾ ਹੋ ਜਾਂਦਾ ਜਾਂ ਮਤਲਬ ਬੋਰਿੰਗ ਹੋ ਜਾਂਦਾ ਹੈ।
ਹੂੰ
ਪਰ ਦੂਜੇ ਪਾਸੇ ਜਿਨ੍ਹਾਂ ਲੋਕਾਂ 'ਚ ਗ੍ਰਿਟ ਹੁੰਦੀ ਹੈ, ਭਾਵੇਂ ਉਹ ਓਨੇ ਟੈਲੈਂਟਡ ਨਾ ਵੀ ਹੋਣ, ਉਹ ਲੱਗੇ ਰਹਿੰਦੇ ਨੇ। ਉਹ ਉਦੋਂ ਵੀ ਕੋਸ਼ਿਸ਼ ਕਰਦੇ ਰਹਿੰਦੇ ਨੇ ਜਦੋਂ ਕੋਈ ਫਟਾਫਟ ਨਤੀਜਾ ਨਾ ਦਿਸ ਰਿਹਾ ਹੋਵੇ।
ਇਹ ਪੁਆਇੰਟ ਬਹੁਤ ਬਹੁਤ ਅਹਿਮ ਹੈ। ਕਿਤਾਬ ਨਾ ਇਹਨੂੰ ਇੱਕ ਫਾਰਮੂਲੇ ਨਾਲ ਸਮਝਾਉਂਦੀ ਹੈ, ਬੜਾ ਸੌਖਾ ਜਿਹਾ।
ਅੱਛਾ, ਕਿਵੇਂ?
ਪਹਿਲਾਂ ਕਹਿੰਦੀ ਹੈ, ਜਿਹੜਾ ਤੁਹਾਡਾ ਟੈਲੈਂਟ ਹੈ, ਟੈਲੈਂਟ, ਉਹਨੂੰ ਜਦੋਂ ਤੁਸੀਂ ਕੋਸ਼ਿਸ਼ ਨਾਲ ਗੁਣਾ ਕਰਦੇ ਹੋ ਤਾਂ ਬਣਦਾ ਹੈ ਹੁਨਰ, ਸਕਿੱਲ। ਯਾਨੀ talent into effort is equal to skill.
ਠੀਕ ਹੈ, ਇਹ ਤਾਂ ਸਮਝ ਆ ਗਿਆ।
ਪਰ ਗੱਲ ਇੱਥੇ ਮੁੱਕਦੀ ਨਹੀਂ। ਅਗਲਾ ਸਟੈਪ ਹੈ, ਜਿਹੜਾ ਤੁਹਾਡਾ ਹੁਨਰ ਬਣ ਗਿਆ ਸਕਿੱਲ, ਜਦੋਂ ਤੁਸੀਂ ਉਹਦੇ ਤੇ ਦੁਬਾਰਾ ਕੋਸ਼ਿਸ਼ ਕਰਦੇ ਹੋ, ਫਿਰ ਮਿਲਦੀ ਹੈ ਪ੍ਰਾਪਤੀ, ਅਚੀਵਮੈਂਟ, ਯਾਨੀ ਕਿ skill into effort is equal to achievement.
ਓ, ਮਤਲਬ ਕੋਸ਼ਿਸ਼ ਦੋ ਵਾਰੀ ਆ ਗਈ ਫਾਰਮੂਲੇ 'ਚ।
ਬਿਲਕੁਲ, ਇਹੀ ਸਾਰੀ ਗੇਮ ਹੈ। ਯਾਨੀ ਕਿ ਅਸਲ ਸਫਲਤਾ ਤੱਕ ਪਹੁੰਚਣ ਲਈ ਕੋਸ਼ਿਸ਼ ਦਾ ਰੋਲ ਦੁੱਗਣਾ ਹੈ। ਟੈਲੈਂਟ ਸ਼ੁਰੂ ਕਰਵਾ ਸਕਦਾ ਹੈ, ਪਰ ਕੋਸ਼ਿਸ਼ ਉਹਨੂੰ ਹੁਨਰ ਬਣਾਉਂਦੀ ਹੈ ਤੇ ਫਿਰ ਹੋਰ ਕੋਸ਼ਿਸ਼ ਉਸ ਹੁਨਰ ਨੂੰ ਨਤੀਜੇ 'ਚ ਬਦਲਦੀ ਹੈ।
ਇਹ ਤਾਂ ਬਹੁਤ ਵੱਡੀ ਗੱਲ ਹੈ।
ਹਾਂਜੀ, ਤੇ ਡਕਵਰਥ ਕਹਿੰਦੀ ਹੈ ਕਿ ਸਾਡਾ ਸਮਾਜ ਟੈਲੈਂਟ ਤੇ ਇੰਨਾ ਜ਼ਿਆਦਾ ਫੋਕਸ ਕਰਦਾ ਹੈ ਕਿ ਅਸੀਂ ਕੋਸ਼ਿਸ਼ ਦੀ ਅਹਿਮੀਅਤ ਘੱਟ ਸਮਝਦੇ ਹਾਂ।
ਪਰ ਇਹਦੇ 'ਚ ਇੱਕ ਹੋਰ ਸਵਾਲ ਉੱਠਦਾ ਹੈ ਕਿ ਕਦੇ ਟੈਲੈਂਟ ਨੁਕਸਾਨ ਵੀ ਕਰ ਸਕਦਾ? ਮਤਲਬ ਜਿਨ੍ਹਾਂ ਨੂੰ ਚੀਜ਼ਾਂ ਬੜੀ ਆਸਾਨੀ ਨਾਲ ਮਿਲ ਜਾਂਦੀਆਂ ਨੇ ਸ਼ੁਰੂ 'ਚ, ਕੀ ਉਹ ਫਿਰ ਔਖੇ ਵੇਲੇ ਛੇਤੀ ਹਿੰਮਤ ਹਾਰ ਜਾਂਦੇ ਨੇ?
ਇਹ ਬਹੁਤ ਵਧੀਆ ਸਵਾਲ ਪੁੱਛਿਆ ਤੁਸੀਂ। ਡਕਵਰਥ ਸਿੱਧਾ ਇਹ ਨਹੀਂ ਕਹਿੰਦੀ ਕਿ ਟੈਲੈਂਟ ਮਾੜਾ ਹੈ, ਪਰ ਉਹ ਇਸ਼ਾਰਾ ਜ਼ਰੂਰ ਕਰਦੀ ਹੈ ਕਿ ਜਿਹੜੇ ਲੋਕਾਂ ਨੂੰ ਸ਼ੁਰੂ ਤੋਂ ਸਭ ਆਸਾਨ ਲੱਗਦਾ ਹੈ ਨਾ, ਉਹਨਾਂ ਨੇ ਸ਼ਾਇਦ ਉਹ ਮਾਸਪੇਸ਼ੀ ਬਣਾਈ ਨਹੀਂ ਹੁੰਦੀ ਜਿਹੜੀ ਅਸਫਲਤਾ ਨਾਲ ਲੜਨ ਲਈ ਚਾਹੀਦੀ ਹੈ।
ਹੂੰ ਅੱਛਾ।
ਮਤਲਬ ਲੱਗੇ ਰਹਿਣ ਵਾਲੀ ਜਿਹੜੀ ਇੱਕ ਅੰਦਰੂਨੀ ਤਾਕਤ ਹੁੰਦੀ ਹੈ, ਉਹ ਉਹਨਾਂ ਲੋਕਾਂ 'ਚ ਜ਼ਿਆਦਾ ਹੁੰਦੀ ਹੈ ਜਿਨ੍ਹਾਂ ਨੂੰ ਸ਼ੁਰੂ ਤੋਂ ਰਗੜਾ ਲੱਗਿਆ ਹੋਵੇ।
ਹਾਂ, ਗੱਲ ਤਾਂ ਠੀਕ ਹੈ।
ਤਾਂ ਜਦੋਂ ਕੋਈ ਬਹੁਤ ਟੈਲੈਂਟਡ ਬੰਦਾ ਪਹਿਲੀ ਵਾਰੀ ਵੱਡੀ ਮੁਸ਼ਕਿਲ ਦੇਖਦਾ ਹੈ, ਤਾਂ ਉਹਦੇ ਲਈ ਉਹ ਝਟਕਾ ਵੱਡਾ ਹੁੰਦਾ ਹੈ ਤੇ ਹੋ ਸਕਦਾ ਉਹ ਛੇਤੀ ਹਾਰ ਮੰਨ ਲਵੇ, ਕਿਉਂਕਿ ਆਦਤ ਨਹੀਂ ਨਾ ਹੁੰਦੀ।
ਹਾਂ, ਇਹ ਤਾਂ ਹੈ।
ਸੋ ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਕਿ ਸ਼ੁਰੂਆਤੀ ਆਸਾਨੀ ਕਈ ਵਾਰ ਲੰਬੀ ਰੇਸ 'ਚ ਰੁਕਾਵਟ ਬਣ ਜਾਂਦੀ ਹੈ।
ਮਤਲਬ ਉਹੀ ਕਹਾਣੀ ਕੱਛੂ ਕੁੰਮਾ ਕੇ ਖਰਗੋਸ਼ ਵਾਲੀ, ਪਰ ਅਸਲ ਜ਼ਿੰਦਗੀ 'ਚ ਲਗਾਤਾਰ ਚੱਲਦੇ ਰਹਿਣਾ ਸ਼ਾਇਦ ਸ਼ੁਰੂ ਦੀ ਤੇਜ਼ੀ ਨਾਲੋਂ ਜ਼ਿਆਦਾ ਜ਼ਰੂਰੀ ਹੈ।
ਬਿਲਕੁਲ।
ਚਲੋ ਹੁਣ ਦੂਜੇ ਸਬਕ ਤੇ ਆਉਂਦੇ ਹਾਂ। ਇਹ ਹੈ ਪੈਸ਼ਨ ਬਾਰੇ, ਯਾਨੀ ਜਨੂੰਨ। ਕਿਤਾਬ ਕਹਿੰਦੀ ਹੈ ਇਹ ਸਿਰਫ ਜੋਸ਼ ਨਹੀਂ।
ਹਾਂਜੀ।
ਜਿਵੇਂ ਆਪਾਂ ਨਵੇਂ ਸਾਲ ਤੇ ਸਾਰੇ ਜੋਸ਼ 'ਚ ਜਿਮ ਲੱਗ ਜਾਂਦੇ ਹਾਂ, ਪਰ ਫਰਵਰੀ ਤੱਕ ਹਾਂ, ਤੇ ਡਕਵਰਥ ਦਾ ਜਿਹੜਾ ਜਨੂੰਨ ਹੈ ਉਹ ਇਸ ਤੋਂ ਵੱਖਰਾ ਹੈ।
ਹਵਾ ਨਿਕਲ ਜਾਂਦੀ ਹੈ।
ਇਹ ਕਿਸੇ ਖਾਸ ਚੀਜ਼ ਲਈ, ਕਿਸੇ ਟੀਚੇ ਲਈ ਇੱਕ ਡੂੰਘੀ, ਟਿਕੀ ਹੋਈ, ਲੰਬੇ ਸਮੇਂ ਦੀ ਵਚਨਬੱਧਤਾ ਹੈ।
ਬਿਲਕੁਲ। ਇੱਥੇ ਸਭ ਤੋਂ ਜ਼ਰੂਰੀ ਸ਼ਬਦ ਹੈ ਟਿਕੀ ਹੋਈ ਜਾਂ ਸਥਿਰਤਾ।
ਜਿਨ੍ਹਾਂ ਲੋਕਾਂ ਵਿੱਚ ਗ੍ਰਿਟ ਹੁੰਦੀ ਹੈ, ਉਹਨਾਂ ਦਾ ਜਨੂੰਨ ਇੱਕ ਲੰਬੇ ਸਮੇਂ ਦੇ ਟੀਚੇ ਨਾਲ ਬੰਨਿਆ ਹੁੰਦਾ ਹੈ, ਜਿਹਨੂੰ ਉਹ ਸਾਲਾਂ ਬੱਧੀ, ਕਈ ਵਾਰ ਤਾਂ ਦਹਾਕਿਆਂ ਤੱਕ ਲੈ ਕੇ ਚੱਲਦੇ ਨੇ।
ਹੂੰ
ਉਹ ਹਰ ਦੂਜੇ ਦਿਨ ਨਵੀਂ ਚੀਜ਼ ਪਿੱਛੇ ਨਹੀਂ ਭੱਜਦੇ।
ਅੱਛਾ।
ਉਹਨਾਂ ਦਾ ਫੋਕਸ ਹੁੰਦਾ ਹੈ। ਇਹ ਨਾ ਉਸ ਸੋਚ ਦੇ ਉਲਟ ਹੈ ਕਿ ਸਫਲ ਹੋਣ ਲਈ ਬਹੁਤ ਸਾਰੀਆਂ ਚੀਜ਼ਾਂ ਟਰਾਈ ਕਰਨੀਆਂ ਚਾਹੀਦੀਆਂ ਨੇ।
ਹਾਂ, ਅੱਜ ਕੱਲ੍ਹ ਤਾਂ ਇਹੀ ਕਿਹਾ ਜਾਂਦਾ ਹੈ।
ਪਰ ਡਕਵਰਥ ਦਾ ਜ਼ੋਰ ਇਸ ਤੇ ਹੈ ਕਿ ਆਪਣੀ ਦਿਲਚਸਪੀ ਲੱਭੋ ਤੇ ਫਿਰ ਉਸ ਇੱਕ ਚੀਜ਼ ਨਾਲ ਡੂੰਘਾਈ 'ਚ ਜੁੜੋ। ਮਤਲਬ ਜਿਵੇਂ ਕਹਿੰਦੇ ਨੇ, ਸੌ ਸੁਨਿਆਰ ਦੀ ਇੱਕ ਲੁਹਾਰ ਦੀ।
ਹਾਂ ਹਾਂ ਸਹੀ ਗੱਲ ਹੈ।
ਇਹ ਉਹ ਇੱਕ ਚੀਜ਼ ਤੇ ਟਿਕੇ ਰਹਿਣ ਦੀ ਗੱਲ ਹੈ, ਭਾਵੇਂ ਰਸਤਾ ਲੰਮਾ ਹੋਵੇ, ਔਖਾ ਹੋਵੇ।
ਪਰ ਅੱਜ ਦੇ ਜ਼ਮਾਨੇ 'ਚ ਤਾਂ ਐਨੇ ਆਪਸ਼ਨ ਨੇ, ਐਨੀਆਂ ਭਟਕਾਉਣ ਵਾਲੀਆਂ ਚੀਜ਼ਾਂ ਨੇ, ਇੱਕ ਚੀਜ਼ ਤੇ ਇੰਨਾ ਲੰਮਾ ਸਮਾਂ ਟਿਕੇ ਰਹਿਣਾ, ਇਹ ਆਪਣੇ ਆਪ 'ਚ ਬਹੁਤ ਵੱਡਾ ਕੰਮ ਹੈ।
ਯਕੀਨਨ, ਬਹੁਤ ਵੱਡਾ। ਤੇ ਸ਼ਾਇਦ ਇਸੇ ਕਰਕੇ ਇਹ ਗੁਣ ਇੰਨਾ ਕੀਮਤੀ ਹੈ, ਕਿਉਂਕਿ ਇਹ ਆਸਾਨ ਨਹੀਂ ਹੈ। ਇਹਦੇ ਲਈ ਫੋਕਸ ਚਾਹੀਦਾ ਹੈ, ਸਪਸ਼ਟਤਾ ਚਾਹੀਦੀ ਹੈ ਕਿ ਤੁਸੀਂ ਕਰਨਾ ਕੀ ਚਾਹੁੰਦੇ ਹੋ।
ਹੂੰ ਠੀਕ ਹੈ। ਹੁਣ ਆਉਂਦੇ ਹਾਂ ਤੀਜੇ ਸਬਕ ਤੇ। ਇਹ ਹੈ ਪਰਸੇਵਰੈਂਸ, ਯਾਨੀ ਲਗਨ, ਦ੍ਰਿੜਤਾ। ਇਹ ਗ੍ਰਿਟ ਦਾ ਦੂਜਾ ਮੁੱਖ ਹਿੱਸਾ ਹੈ।
ਹਾਂਜੀ।
ਕਿਤਾਬ ਕਹਿੰਦੀ ਹੈ ਕਿ ਵਾਰ-ਵਾਰ ਡਿੱਗ ਕੇ ਉੱਠਣਾ, ਅਸਫਲਤਾਵਾਂ ਨੂੰ ਪਾਰ ਕਰਨਾ, ਔਖੇ ਵੇਲੇ ਵੀ ਕੋਸ਼ਿਸ਼ ਕਰਦੇ ਰਹਿਣਾ, ਇਹੀ ਚੀਜ਼ ਹੈ ਜਿਹੜੀ ਕਿਸੇ ਨੂੰ ਅਸਲੀ ਤਾਕਤ ਦਿੰਦੀ ਹੈ।
ਹੂੰ
ਤੇ ਇਹ ਕੰਮ ਅਕਸਰ ਇਹੋ ਜਿਹਾ ਹੁੰਦਾ ਜਿੱਥੇ ਕੋਈ ਸ਼ਾਬਾਸ਼ੀ ਨਹੀਂ ਮਿਲਦੀ। ਬੋਰਿੰਗ ਹੋ ਸਕਦਾ, ਥਕਾਣ ਵਾਲਾ ਹੋ ਸਕਦਾ, ਪਰ ਇਹੀ ਉਹ ਮਿਹਨਤ ਹੈ, ਉਹ ਗ੍ਰਾਈਂਡ ਹੈ ਜਿਹੜੀ ਆਖਰ 'ਚ ਰੰਗ ਲਿਆਉਂਦੀ ਹੈ।
ਬਿਲਕੁਲ, ਇਹੀ ਪਰਸੀਵਰੈਂਸ ਹੈ ਜਿਹੜੀ ਜਨੂੰਨ ਨੂੰ ਹਕੀਕਤ ਬਣਾਉਂਦੀ ਹੈ। ਡਕਵਰਥ ਨਾ ਬਹੁਤ ਸਾਰੀਆਂ ਉਦਾਹਰਨਾਂ ਦਿੰਦੀ ਹੈ।
ਜਿਵੇਂ?
ਜਿਵੇਂ ਵੱਡੇ ਵੱਡੇ ਲੇਖਕ ਜਿਨ੍ਹਾਂ ਦੀਆਂ ਕਿਤਾਬਾਂ ਵਾਰ-ਵਾਰ ਰੱਦ ਹੁੰਦੀਆਂ ਰਹੀਆਂ, ਵਿਗਿਆਨੀ ਜਿਨ੍ਹਾਂ ਦੇ ਤਜਰਬੇ ਸਾਲਾਂ ਤੱਕ ਫੇਲ ਹੁੰਦੇ ਰਹੇ, ਖਿਡਾਰੀ ਜਿਹੜੇ ਸੱਟਾਂ ਤੋਂ ਬਾਅਦ ਵਾਪਸ ਆਏ।
ਹਾਂ।
ਇਹਨਾਂ ਸਾਰਿਆਂ 'ਚ ਇੱਕੋ ਗੱਲ ਸਾਂਝੀ ਸੀ, ਉਹ ਹਾਰ ਨਹੀਂ ਮੰਨਦੇ, ਉਹ ਮੁਸ਼ਕਿਲ ਨੂੰ ਅੰਤ ਨਹੀਂ ਸਮਝਦੇ, ਸਗੋਂ ਸਫ਼ਰ ਦਾ ਹਿੱਸਾ ਸਮਝਦੇ ਨੇ।
ਅੱਛਾ।
ਇਹ ਉਹ ਸੋਚ ਹੈ ਜਿੱਥੇ ਤੁਸੀਂ ਰੋਜ਼ ਸਵੇਰੇ ਉੱਠ ਕੇ, ਭਾਵੇਂ ਮਨ ਹੋਵੇ ਜਾਂ ਨਾ, ਉਹ ਕੰਮ ਕਰਦੇ ਹੋ ਜਿਹੜਾ ਤੁਹਾਡੇ ਲੰਬੇ ਟੀਚੇ ਲਈ ਜ਼ਰੂਰੀ ਹੈ। ਇਹ ਸ਼ਾਇਦ ਗ੍ਰਿਟ ਦਾ ਸਭ ਤੋਂ ਘੱਟ ਚਮਕਦਾਰ ਪਰ ਸਭ ਤੋਂ ਜ਼ਿਆਦਾ ਜ਼ਰੂਰੀ ਹਿੱਸਾ ਹੈ।
ਹੂੰ
ਕਿਤਾਬ ਦਾ ਸਾਰ ਇਹੀ ਹੈ ਕਿ ਜਿੱਤਣ ਵਾਲੇ ਉਹ ਨਹੀਂ ਹੁੰਦੇ ਜਿਹੜੇ ਕਦੇ ਡਿੱਗਦੇ ਨਹੀਂ, ਸਗੋਂ ਉਹ ਹੁੰਦੇ ਨੇ ਜਿਹੜੇ ਹਰ ਵਾਰ ਡਿੱਗ ਕੇ ਉੱਠ ਜਾਂਦੇ ਨੇ।
ਵਾਹ, ਇਹ ਗੱਲ ਬਹੁਤ ਡੂੰਘੀ ਹੈ। ਸਫਲਤਾ ਦੀ ਚਮਕ ਪਿੱਛੇ ਉਹ ਸਾਲਾਂ ਦੀ ਲਗਾਤਾਰ ਚੁੱਪਚਾਪ ਕੀਤੀ ਮਿਹਨਤ ਜਿਹੜੀ ਕਿਸੇ ਨੂੰ ਦਿਸਦੀ ਨਹੀਂ।
ਹਾਂਜੀ।
ਤਾਂ ਜੇ ਗ੍ਰਿਟ ਇੰਨੀ ਜ਼ਰੂਰੀ ਹੈ, ਇਹ ਕੰਮ ਕਿਵੇਂ ਕਰਦੀ ਹੈ? ਕੋਈ ਖਾਸ ਤਰੀਕਾ ਹੈ ਇਹਦਾ? ਕੋਈ ਪੜਾਅ ਨੇ? ਇਹ ਸਾਨੂੰ ਲੈ ਕੇ ਜਾਂਦਾ ਚੌਥੇ ਸਬਕ ਵੱਲ।
ਹਾਂ।
ਸਬਕ ਚਾਰ, ਗ੍ਰਿਟ ਦਾ ਨਾ ਇੱਕ ਢਾਂਚਾ ਹੈ, ਇਹ ਐਵੇਂ ਅੰਨ੍ਹੇਵਾਹ ਮਿਹਨਤ ਨਹੀਂ। ਕਿਤਾਬ ਇੱਕ ਚਾਰ ਪੜਾਵੀ ਪ੍ਰਕਿਰਿਆ ਦੱਸਦੀ ਹੈ।
ਅੱਛਾ।
ਪਹਿਲਾ, ਇੰਟਰਸਟ, ਦਿਲਚਸਪੀ। ਸਭ ਕੁਝ ਸ਼ੁਰੂ ਹੁੰਦਾ ਹੈ ਕਿਸੇ ਚੀਜ਼ 'ਚ ਤੁਹਾਡੀ ਰੁਚੀ ਪੈਦਾ ਹੋਣ ਨਾਲ, ਤੁਹਾਨੂੰ ਮਜ਼ਾ ਆਉਣਾ ਚਾਹੀਦਾ।
ਹਾਂ, ਬੁਨਿਆਦ ਤਾਂ ਇਹੀ ਹੈ।
ਦੂਜਾ, ਪ੍ਰੈਕਟਿਸ। ਸਿਰਫ ਦਿਲਚਸਪੀ ਨਾਲ ਨਹੀਂ ਸਰਨਾ। ਫਿਰ ਆਂਦਾ ਜਾਣ ਬੁੱਝ ਕੇ ਡਿਸਪਲਿਨ ਨਾਲ ਅਭਿਆਸ ਕਰਨਾ, ਮਤਲਬ ਕਮਜ਼ੋਰੀਆਂ ਤੇ ਕੰਮ ਕਰਨਾ, ਬਿਹਤਰ ਹੋਣ ਦੀ ਕੋਸ਼ਿਸ਼ ਕਰਨਾ, ਭਾਵੇਂ ਔਖਾ ਲੱਗੇ।
ਹਾਂ, ਜਿਹਨੂੰ ਡੈਲੀਬਰੇਟ ਪ੍ਰੈਕਟਿਸ ਕਹਿੰਦੇ ਨੇ।
ਹਾਂ, ਉਹੀ। ਤੀਜਾ, ਪਰਪਸ, ਮਕਸਦ।
Grit ਨੂੰ ਲੰਬੇ ਸਮੇਂ ਤੱਕ ਕਾਇਮ ਰੱਖਣ ਲਈ ਨਾ ਤੁਹਾਡੇ ਕੰਮ ਦਾ ਕੋਈ ਵੱਡਾ ਮਤਲਬ ਹੋਣਾ ਚਾਹੀਦਾ ਹੈ। ਇਹ ਸਿਰਫ ਤੁਹਾਡੇ ਲਈ ਨਹੀਂ, ਸਗੋਂ ਇਹ ਲੱਗਣਾ ਚਾਹੀਦਾ ਹੈ ਕਿ ਇਹ ਕੰਮ ਦੂਜਿਆਂ ਲਈ ਵੀ ਜ਼ਰੂਰੀ ਹੈ ਜਾਂ ਕਿਸੇ ਵੱਡੇ ਉਦੇਸ਼ ਨਾਲ ਜੁੜਿਆ ਹੈ।
ਬਹੁਤ ਜ਼ਰੂਰੀ ਪੁਆਇੰਟ।
ਤੇ ਚੌਥਾ, ਹੋਪ, ਉਮੀਦ। ਅਖੀਰ 'ਚ ਉਮੀਦ ਚਾਹੀਦੀ ਹੈ। ਇਹ ਵਿਸ਼ਵਾਸ ਕਿ ਤੁਸੀਂ ਕਰ ਸਕਦੇ ਹੋ, ਮੁਸ਼ਕਲਾਂ ਦੇ ਬਾਵਜੂਦ ਵੀ ਪਹੁੰਚ ਸਕਦੇ ਹੋ। ਇਹ ਪੋਜ਼ਿਟਿਵ ਸੋਚ ਹੈ ਜਿਹੜੀ ਫੇਲ ਹੋਣ ਤੋਂ ਬਾਅਦ ਵੀ ਅੱਗੇ ਵਧਾਉਂਦੀ ਹੈ।
ਇਹ ਚਾਰੇ ਪੜਾਅ ਨਾ ਬੜੇ ਵਧੀਆ ਤਰੀਕੇ ਨਾਲ ਦੱਸਦੇ ਨੇ ਕਿ ਗ੍ਰਿਟ ਕੋਈ ਇੱਕ ਚੀਜ਼ ਨਹੀਂ, ਇਹ ਤਾਂ ਇੱਕ ਪੂਰਾ ਸਫ਼ਰ ਹੈ ਜਿਹੜਾ ਹੌਲੀ-ਹੌਲੀ ਬਣਦਾ ਹੈ।
ਹਾਂ।
ਤੇ ਮਜ਼ੇ ਦੀ ਗੱਲ ਇਹ ਹੈ ਕਿ ਇਹ ਸਾਰੇ ਪੜਾਅ ਇੱਕ ਦੂਜੇ ਨੂੰ ਤਾਕਤ ਦਿੰਦੇ ਨੇ। ਜਦੋਂ ਤੁਸੀਂ ਪ੍ਰੈਕਟਿਸ ਕਰਕੇ ਬਿਹਤਰ ਹੁੰਦੇ ਹੋ, ਤੁਹਾਡੀ ਦਿਲਚਸਪੀ ਹੋਰ ਵੱਧਦੀ ਹੈ।
ਸਹੀ ਗੱਲ ਹੈ।
ਜਦੋਂ ਤੁਸੀਂ ਆਪਣੇ ਕੰਮ 'ਚ ਕੋਈ ਵੱਡਾ ਮਕਸਦ ਦੇਖਦੇ ਹੋ, ਤਾਂ ਔਖੀ ਪ੍ਰੈਕਟਿਸ ਵੀ ਚੱਲਣੀ ਸੌਖੀ ਹੋ ਜਾਂਦੀ ਹੈ। ਤੇ ਉਮੀਦ, ਉਹ ਤਾਂ ਉਦੋਂ ਵੀ ਹੌਸਲਾ ਦਿੰਦੀ ਹੈ ਜਦੋਂ ਕੰਮ ਬਹੁਤ ਹੌਲੀ ਚੱਲ ਰਿਹਾ ਹੋਵੇ।
ਹੂੰ।
ਖਾਸ ਕਰਕੇ ਜਿਹੜਾ ਪਰਪਸ ਵਾਲਾ ਪੁਆਇੰਟ ਹੈ ਨਾ, ਉਹ ਬਹੁਤ ਅਹਿਮ ਹੈ। ਜਦੋਂ ਤੁਸੀਂ ਸਿਰਫ ਆਪਣੇ ਲਈ ਨਹੀਂ, ਸਗੋਂ ਕਿਸੇ ਵੱਡੇ ਕਾਰਨ ਲਈ ਕੰਮ ਕਰਦੇ ਹੋ, ਤਾਂ ਔਖੇ ਸਮੇਂ 'ਚ ਹਿੰਮਤ ਬਣੀ ਰਹਿੰਦੀ ਹੈ। ਉਹ ਮੈਂ ਇਹ ਕਿਉਂ ਕਰ ਰਹੀ ਹਾਂ ਦਾ ਜਵਾਬ ਹੋਣਾ ਚਾਹੀਦਾ ਹੈ।
ਪਰ ਕਈ ਵਾਰ, ਖਾਸ ਕਰਕੇ ਸ਼ੁਰੂ 'ਚ, ਉਹ ਵੱਡਾ ਮਕਸਦ ਲੱਭਣਾ ਔਖਾ ਨਹੀਂ ਹੁੰਦਾ?
ਬਿਲਕੁਲ ਹੁੰਦਾ ਹੈ, ਤੇ ਡਕਵਰਥ ਵੀ ਇਹ ਮੰਨਦੀ ਹੈ। ਉਹ ਕਹਿੰਦੀ ਹੈ ਕਿ ਮਕਸਦ ਅਕਸਰ ਸ਼ੁਰੂ 'ਚ ਪਤਾ ਨਹੀਂ ਹੁੰਦਾ।
ਅੱਛਾ।
ਇਹ ਹੌਲੀ-ਹੌਲੀ ਬਣਦਾ ਹੈ, ਜਿਵੇਂ-ਜਿਵੇਂ ਤੁਸੀਂ ਦਿਲਚਸਪੀ ਤੇ ਅਭਿਆਸ 'ਚ ਡੂੰਘੇ ਉਤਰਦੇ ਹੋ। ਫਿਰ ਤੁਹਾਨੂੰ ਸਮਝ ਆਉਣ ਲੱਗਦਾ ਹੈ ਕਿ ਤੁਹਾਡਾ ਕੰਮ ਕਿਵੇਂ ਦੂਜਿਆਂ ਨੂੰ ਫਾਇਦਾ ਪਹੁੰਚਾ ਸਕਦਾ ਹੈ ਜਾਂ ਸਮਾਜ ਲਈ ਕਿਵੇਂ ਜ਼ਰੂਰੀ ਹੈ। ਇਹ ਇੱਕ ਖੋਜ ਹੈ, ਕੋਈ ਪਹਿਲੇ ਦਿਨ ਮਿਲਣ ਵਾਲੀ ਚੀਜ਼ ਨਹੀਂ।
ਚਲੋ, ਇਹ ਸੁਣ ਕੇ ਥੋੜੀ ਤਸੱਲੀ ਹੋਈ। ਮਤਲਬ ਸ਼ੁਰੂ 'ਚ ਸਿਰਫ ਪਹਿਲੇ ਦੋ ਪੁਆਇੰਟਸ ਤੇ ਜ਼ੋਰ ਦਿੱਤੇ ਜਾ ਸਕਦਾ।
ਹਾਂਜੀ, ਬਿਲਕੁਲ।
ਹੁਣ ਆਉਂਦੀ ਹੈ ਸਭ ਤੋਂ ਹੌਸਲਾ ਦੇਣ ਵਾਲੀ ਗੱਲ। ਪੰਜਵਾਂ ਸਬਕ, ਗ੍ਰਿਟ ਸਿੱਖੀ ਜਾ ਸਕਦੀ ਹੈ।
ਯੈਸ।
ਇਹ ਕੋਈ ਐਸੀ ਚੀਜ਼ ਨਹੀਂ ਕਿ ਬਸ ਜਿਹਦੇ 'ਚ ਹੈਗੀ ਹੈ ਹੈਗੀ ਹੈ ਤੇ ਜਿਹਦੇ 'ਚ ਨਹੀਂ ਉਹ ਕੁਝ ਨਹੀਂ ਕਰ ਸਕਦਾ। ਇਹ ਬਹੁਤ ਵੱਡੀ ਰਾਹਤ ਹੈ।
ਹਾਂ, ਇਹ ਇਸ ਕਿਤਾਬ ਦਾ ਸਭ ਤੋਂ ਪੋਜ਼ਿਟਿਵ ਮੈਸੇਜ ਹੈ। ਡਕਵਰਥ ਜ਼ੋਰ ਦੇ ਕੇ ਕਹਿੰਦੀ ਹੈ ਕਿ ਗ੍ਰਿਟ ਕੋਈ ਪੱਕਾ ਗੁਣ ਨਹੀਂ, ਇਹਨੂੰ ਵਿਕਸਿਤ ਕੀਤਾ ਜਾ ਸਕਦਾ ਹੈ, ਜਿਵੇਂ ਕੋਈ ਹੋਰ ਹੁਨਰ ਸਿੱਖੀਦਾ ਹੈ।
ਤੇ ਕਿਵੇਂ? ਕੋਈ ਤਰੀਕੇ ਦੱਸੇ ਨੇ?
ਹਾਂ, ਬਿਲਕੁਲ। ਕੁਝ ਖਾਸ ਗੱਲਾਂ ਦੱਸੀਆਂ ਨੇ ਜਿਨ੍ਹਾਂ ਨਾਲ ਕੋਈ ਵੀ ਆਪਣੀ ਗ੍ਰਿਟ ਵਧਾ ਸਕਦਾ ਹੈ।
ਦੱਸੋ ਫਿਰ।
ਇੱਕ ਤਾਂ ਆਪਣੀ ਦਿਲਚਸਪੀ ਲੱਭੋ ਤੇ ਉਹਨੂੰ ਪਾਲੋ। ਦੂਜਾ, ਜਾਣ ਬੁੱਝ ਕੇ ਅਭਿਆਸ ਕਰੋ, ਡੈਲੀਬਰੇਟ ਪ੍ਰੈਕਟਿਸ, ਮਤਲਬ ਧਿਆਨ ਨਾਲ ਚੁਣੌਤੀ ਵਾਲਾ ਅਭਿਆਸ, ਗਲਤੀਆਂ ਤੋਂ ਸਿੱਖਣਾ।
ਹੂੰ।
ਤੀਜਾ, ਮਕਸਦ ਲੱਭੋ, ਸੋਚੋ ਤੁਹਾਡਾ ਕੰਮ ਦੂਜਿਆਂ ਲਈ ਕਿਵੇਂ ਫਾਇਦੇਮੰਦ ਹੈ। ਚੌਥਾ, ਗਰੋਥ ਮਾਈਂਡਸੈਟ ਅਪਣਾਓ, ਇਹ ਵਿਸ਼ਵਾਸ ਕਿ ਤੁਸੀਂ ਮਿਹਨਤ ਨਾਲ ਬਿਹਤਰ ਹੋ ਸਕਦੇ ਹੋ, ਤੁਹਾਡੀ ਕਾਬਲੀਅਤ ਪੱਕੀ ਨਹੀਂ।
ਇਹ ਤਾਂ ਬਹੁਤ ਜ਼ਰੂਰੀ ਹੈ।
ਹਾਂਜੀ। ਪੰਜਵਾਂ, ਆਸ਼ਾਵਾਦੀ ਰਹੋ, ਚੰਗੇ ਪਾਸੇ ਦੇਖੋ, ਵਿਸ਼ਵਾਸ ਰੱਖੋ ਕਿ ਤੁਸੀਂ ਮੁਸ਼ਕਲਾਂ ਪਾਰ ਕਰ ਲਵੋਗੇ। ਤੇ ਛੇਵਾਂ, ਚੰਗੇ ਮਾਹੌਲ 'ਚ ਰਹੋ, ਉਹਨਾਂ ਲੋਕਾਂ ਨਾਲ ਜੁੜੋ ਜਿਹੜੇ ਗ੍ਰਿਟ ਵਾਲੇ ਨੇ ਤੇ ਹੌਸਲਾ ਦਿੰਦੇ ਨੇ, ਜਿਵੇਂ ਮੈਂਟਰ, ਦੋਸਤ, ਪਰਿਵਾਰ।
ਕੋਸ਼ਿਸ਼ ਕਰਨ ਨੂੰ ਤਿਆਰ ਹੋ ਜਾਂਦਾ ਹੈ।
ਬਿਲਕੁਲ, ਇਹੀ ਤਾਂ ਗ੍ਰਿਟ ਦੀ ਨੀਂਹ ਹੈ।
ਤੇ ਇਹਨਾਂ ਸਾਰੀਆਂ ਗੱਲਾਂ ਨੂੰ ਨਾ ਇੱਕ ਬੜੇ ਦਿਲਚਸਪ ਨਿਯਮ 'ਚ ਬੰਨ੍ਹਦੀ ਹੈ ਡਕਵਰਥ, ਜਿਹੜਾ ਉਹ ਆਪਣੇ ਘਰ 'ਚ ਵਰਤਦੀ ਹੈ।
ਅੱਛਾ, ਕਿਹੜਾ ਨਿਯਮ?
ਉਹਨੂੰ ਕਹਿੰਦੀ ਹੈ ਹਾਰਡ ਥਿੰਗ ਰੂਲ, ਔਖੀ ਚੀਜ਼ ਦਾ ਨਿਯਮ।
ਇਹ ਕੀ ਹੋਇਆ? ਇਹ ਛੇਵਾਂ ਸਬਕ ਹੈ ਨਾ?
ਹਾਂ, ਕਹਿ ਸਕਦੇ ਹਾਂ।
ਦੱਸੋ ਇਹਦੇ ਬਾਰੇ, ਔਖੀ ਚੀਜ਼ ਦਾ ਨਿਯਮ।
ਹਾਂਜੀ, ਲੇਖਕ ਦੱਸਦੀ ਹੈ ਕਿ ਉਹਦੇ ਪਰਿਵਾਰ 'ਚ ਹਰ ਕਿਸੇ ਨੂੰ, ਬੱਚਿਆਂ ਨੂੰ ਵੀ, ਇੱਕ ਔਖੀ ਚੀਜ਼ ਚੁਣਨੀ ਪੈਂਦੀ ਹੈ।
ਔਖੀ ਚੀਜ਼ ਮਤਲਬ?
ਮਤਲਬ ਕੋਈ ਵੀ ਐਕਟੀਵਿਟੀ ਜਿਹਦੇ ਲਈ ਲਗਾਤਾਰ ਪ੍ਰੈਕਟਿਸ ਚਾਹੀਦੀ ਹੈ, ਲਗਨ ਚਾਹੀਦੀ ਹੈ, ਜਿਵੇਂ ਕੋਈ ਸਾਜ਼ ਵਜਾਉਣਾ ਸਿੱਖਣਾ, ਕੋਈ ਖੇਡ ਖੇਡਣੀ, ਕੋਡਿੰਗ ਸਿੱਖਣੀ, ਕੁਝ ਵੀ।
ਠੀਕ ਹੈ।
ਇਸ ਨਿਯਮ ਦੇ ਦੋ ਹਿੱਸੇ ਨੇ। ਪਹਿਲਾ, ਇੱਕ ਔਖੀ ਚੀਜ਼ ਚੁਣੋ। ਦੂਜਾ, ਤੁਸੀਂ ਉਹਨੂੰ ਅੱਧ ਵਿਚਾਲੇ ਛੱਡ ਨਹੀਂ ਸਕਦੇ ਸਿਰਫ ਇਸ ਲਈ ਕਿ ਮਨ ਨਹੀਂ ਕਰ ਰਿਹਾ ਜਾਂ ਬੋਰਿੰਗ ਲੱਗ ਰਹੀ ਹੈ।
ਓ।
ਤੁਹਾਨੂੰ ਘੱਟੋ-ਘੱਟ ਇੱਕ ਤੈਅ ਸਮੇਂ ਤੱਕ, ਜਿਵੇਂ ਇੱਕ ਸਾਲ ਜਾਂ ਕੋਈ ਲੈਵਲ ਪੂਰਾ ਹੋਣ ਤੱਕ, ਉਹਨੂੰ ਕਰਨਾ ਹੀ ਪੈਣਾ ਹੈ। ਹਾਂ, ਬਾਅਦ 'ਚ ਤੁਸੀਂ ਬਦਲ ਸਕਦੇ ਹੋ, ਕੋਈ ਹੋਰ ਔਖੀ ਚੀਜ਼ ਚੁਣ ਸਕਦੇ ਹੋ, ਪਰ ਜਿਹੜੀ ਕਮਿਟਮੈਂਟ ਕੀਤੀ ਹੈ ਉਹ ਪੂਰੀ ਕਰਨੀ ਪੈਣੀ ਹੈ।
ਇਹ ਤਾਂ ਬੜਾ ਸਖਤ ਨਿਯਮ ਲੱਗ ਰਿਹਾ ਹੈ।
ਹਾਂ, ਪਰ ਇਹਦਾ ਮਕਸਦ ਹੈ ਗ੍ਰਿਟ ਦੀ ਮਾਸਪੇਸ਼ੀ ਬਣਾਉਣਾ। ਜਿਵੇਂ ਕਸਰਤ ਨਾਲ ਸਰੀਰ ਮਜ਼ਬੂਤ ਹੁੰਦਾ, ਉਵੇਂ ਹੀ ਜਾਣ-ਬੁੱਝ ਕੇ ਔਖੀ ਚੀਜ਼ ਨਾਲ ਜੂਝਣ ਤੇ ਵਚਨਬੱਧ ਰਹਿਣ ਨਾਲ ਮਾਨਸਿਕ ਤਾਕਤ, ਲਗਨ ਵੱਧਦੀ ਹੈ।
ਹੂੰ
ਇਹ ਤੁਹਾਨੂੰ ਸਿਖਾਉਂਦਾ ਹੈ ਕਿ ਬੋਰੀਅਤ ਤੇ ਮੁਸ਼ਕਿਲ ਦੇ ਬਾਵਜੂਦ ਕਿਵੇਂ ਟਿਕੇ ਰਹਿਣਾ। ਇਹ ਸਿਰਫ ਉਹ ਹੁਨਰ ਸਿੱਖਣ ਬਾਰੇ ਨਹੀਂ, ਇਹ ਲਗਨ ਦੀ ਆਦਤ ਪਾਉਣ ਬਾਰੇ ਹੈ।
ਤਾਂ ਕੋਈ ਵੀ ਇਹਨੂੰ ਅਪਣਾ ਸਕਦਾ ਹੈ?
ਬਿਲਕੁਲ। ਕੋਈ ਨਵੀਂ ਭਾਸ਼ਾ ਸਿੱਖਣ ਦਾ ਟੀਚਾ ਰੱਖ ਲਵੋ, ਰੋਜ਼ ਅੱਧਾ ਘੰਟਾ ਕਸਰਤ ਕਰਨ ਦਾ ਨਿਯਮ ਬਣਾ ਲਵੋ, ਹਫ਼ਤੇ 'ਚ ਇੱਕ ਵਾਰ ਕੁਝ ਲਿਖਣ ਦਾ ਪੱਕਾ ਕਰ ਲਵੋ ਤੇ ਫਿਰ ਉਹਨੂੰ ਨਿਭਾਓ, ਖਾਸ ਕਰਕੇ ਉਦੋਂ ਜਦੋਂ ਮਨ ਬਿਲਕੁਲ ਨਾ ਕਰੇ।
ਪਰ ਇਹਦੇ 'ਚ ਇਹ ਡਰ ਨਹੀਂ ਕਿ ਬੰਦਾ ਕੋਈ ਐਸੀ ਚੀਜ਼ ਚੁਣ ਲਵੇ ਜਿਹੜੀ ਉਹਦੇ ਲਈ ਬਣੀ ਨਾ ਹੋਵੇ ਜਾਂ ਜਿਹਦੇ 'ਚ ਉਹ ਦਿਲਚਸਪੀ ਬਿਲਕੁਲ ਹੀ ਖਤਮ ਹੋ ਜਾਵੇ? ਫਿਰ ਕਿਵੇਂ? ਕੋਈ ਲਚਕਤਾ ਹੈਗੀ ਇਹਦੇ 'ਚ?
ਹਾਂ, ਇਹ ਚਿੰਤਾ ਜਾਇਜ਼ ਹੈ। ਡਕਵਰਥ ਇਹ ਨਹੀਂ ਕਹਿੰਦੀ ਕਿ ਸਾਰੀ ਉਮਰ ਦੁਖੀ ਹੁੰਦੇ ਰਹੋ। ਨਿਯਮ ਦਾ ਮਕਸਦ ਵਚਨਬੱਧਤਾ ਸਿਖਾਉਣਾ ਹੈ, ਸਜ਼ਾ ਦੇਣਾ ਨਹੀਂ।
ਠੀਕ ਹੈ।
ਇਸ ਲਈ ਜ਼ਰੂਰੀ ਹੈ ਕਿ ਕਮਿਟਮੈਂਟ ਦੀ ਕੋਈ ਹੱਦ ਤੈਅ ਕੀਤੀ ਜਾਵੇ, ਜਿਵੇਂ ਇੱਕ ਸੀਜ਼ਨ, ਇੱਕ ਸਾਲ ਜਾਂ ਪ੍ਰੋਜੈਕਟ ਪੂਰਾ ਹੋਣ ਤੱਕ। ਉਹ ਸਮਾਂ ਪੂਰਾ ਹੋਣ ਤੇ ਤੁਸੀਂ ਸੋਚ ਸਕਦੇ ਹੋ ਕਿ ਅੱਗੇ ਕਰਨਾ ਹੈ ਜਾਂ ਨਹੀਂ, ਜਾਂ ਕੋਈ ਹੋਰ ਔਖੀ ਚੀਜ਼ ਚੁਣਨੀ ਹੈ।
ਅੱਛਾ।
ਮੁੱਖ ਗੱਲ ਇਹ ਹੈ ਕਿ ਤੁਸੀਂ ਸਿਰਫ ਇਸ ਲਈ ਨਾ ਭੱਜੋ ਕਿ ਔਖਾ ਲੱਗ ਰਿਹਾ ਹੈ। ਇਹ ਛੋਟੇ-ਮੋਟੇ ਉਤਰਾਅ ਚੜ੍ਹਾਅ ਤੋਂ ਉੱਪਰ ਉੱਠ ਕੇ ਲੰਬੀ ਕਮਿਟਮੈਂਟ ਨਿਭਾਉਣ ਦੀ ਟ੍ਰੇਨਿੰਗ ਹੈ।
ਠੀਕ ਹੈ, ਇਹ ਗੱਲ ਹੁਣ ਜ਼ਿਆਦਾ ਸਪਸ਼ਟ ਹੋ ਗਈ। ਤਾਂ ਫਿਰ ਜੇ ਸਾਰੀ ਗੱਲ ਦਾ ਨਿਚੋੜ ਕੱਢੀਏ ਤਾਂ ਮੁੱਖ ਗੱਲ ਕੀ ਨਿਕਲੀ? ਮੇਰੇ ਲਈ ਤਾਂ ਇਹੀ ਹੈ ਕਿ ਸਫਲਤਾ, ਖਾਸ ਕਰਕੇ ਲੰਬੀ ਸਫਲਤਾ, ਸਿਰਫ ਰੱਬੀ ਦਾਤ ਜਾਂ ਕਿਸਮਤ ਤੇ ਨਹੀਂ ਟਿਕੀ।
ਹਾਂਜੀ।
ਇਹ ਕਿਤਾਬ ਜ਼ੋਰ ਦੇ ਕੇ ਕਹਿੰਦੀ ਹੈ ਕਿ ਜਨੂੰਨ ਸਹੀ ਦਿਸ਼ਾ ਵਾਲਾ ਤੇ ਲਗਨ ਲਗਾਤਾਰ ਵਾਲੀ, ਇਹਨਾਂ ਦਾ ਜੋੜ ਅਕਸਰ ਟੈਲੈਂਟ ਨਾਲੋਂ ਜ਼ਿਆਦਾ ਭਾਰਾ ਪੈਂਦਾ।
ਬਿਲਕੁਲ। ਇਹ ਕਿਤਾਬ ਨਾ ਇੱਕ ਤਰ੍ਹਾਂ ਨਾਲ ਸਫਲਤਾ ਦੀ ਸਾਰੀ ਮਨੋਵਿਗਿਆਨਿਕ ਬਣਤਰ ਸਮਝਾਉਂਦੀ ਹੈ। ਦਿਲਚਸਪੀ ਤੋਂ ਸ਼ੁਰੂ ਕਰਕੇ ਅਭਿਆਸ ਨਾਲ ਨਿਖਾਰਨਾ, ਫਿਰ ਮਕਸਦ ਨਾਲ ਜੋੜਨਾ ਤੇ ਉਮੀਦ ਨਾਲ ਟਿਕੇ ਰਹਿਣਾ, ਇਹ ਬਹੁਤ ਸ਼ਕਤੀਸ਼ਾਲੀ ਫਰੇਮਵਰਕ ਹੈ।
ਹੂੰ
ਤੇ ਸ਼ਾਇਦ ਸਭ ਤੋਂ ਵੱਡਾ ਸਬਕ ਉਹ ਮਾਨਸਿਕਤਾ ਹੈ ਜਿਹੜੀ ਗ੍ਰਿਟ ਦਿੰਦੀ ਹੈ। ਜਿਵੇਂ ਤੁਸੀਂ ਸ਼ੁਰੂ 'ਚ ਕਿਹਾ ਸੀ, ਉਹ ਅਹਿਸਾਸ ਕਿ ਜੇ ਤੂੰ ਹਾਰ ਨਾ ਮੰਨੇ ਤਾਂ ਤੈਨੂੰ ਹਰਾਣਾ ਔਖਾ ਹੋ ਜਾਂਦਾ ਹੈ।
ਹਾਂ।
ਇਹ ਐਟੀਟਿਊਡ ਆਪਣੇ ਆਪ 'ਚ ਬਹੁਤ ਵੱਡੀ ਤਾਕਤ ਹੈ, ਨਤੀਜਾ ਭਾਵੇਂ ਕੁਝ ਵੀ ਹੋਵੇ।
ਮੈਂ ਪੂਰੀ ਤਰ੍ਹਾਂ ਸਹਿਮਤ ਹਾਂ। ਤਾਂ ਹੀ ਇਸ ਕਿਤਾਬ ਨੂੰ ਇੰਨੀ ਵਧੀਆ ਰੇਟਿੰਗ ਮਿਲੀ ਹੈ। ਲੋਕਾਂ ਨੇ ਪੰਜ ਚੋਂ ਚਾਰ ਪੁਆਇੰਟ ਨੌਂ ਦਿੱਤੇ ਨੇ।
ਵਾਹ!
ਤੇ ਇਹ ਖਾਸ ਤੌਰ ਤੇ ਸਟੂਡੈਂਟਸ ਲਈ, ਟੀਚਰਾਂ ਲਈ, ਖਿਡਾਰੀਆਂ, ਕਲਾਕਾਰਾਂ, ਬਿਜ਼ਨਸ ਕਰਨ ਵਾਲਿਆਂ ਲਈ, ਅਸਲ 'ਚ ਹਰ ਉਸ ਬੰਦੇ ਲਈ ਫਾਇਦੇਮੰਦ ਹੈ ਜਿਹੜਾ ਕੋਈ ਲੰਬਾ ਟੀਚਾ ਪੂਰਾ ਕਰਨਾ ਚਾਹੁੰਦਾ ਹੈ।
ਹਾਂਜੀ।
ਤੇ ਇਹਦੀ ਖਾਸੀਅਤ ਇਹੀ ਹੈ ਕਿ ਇਹ ਸਿਰਫ ਕਹਾਣੀਆਂ ਨਹੀਂ, ਇਹਦੇ ਪਿੱਛੇ ਰਿਸਰਚ ਹੈ, ਸਬੂਤ ਨੇ, ਤਾਂ ਕਰਕੇ ਇਹਦੀ ਸਲਾਹ ਭਰੋਸੇਯੋਗ ਲੱਗਦੀ ਹੈ।
ਬਿਲਕੁਲ। ਤੇ ਅਖੀਰ 'ਚ ਇਹ ਪੜ੍ਹਨ ਵਾਲੇ ਨੂੰ ਇੱਕ ਬਹੁਤ ਵੱਡਾ ਭਰੋਸਾ ਦਿੰਦੀ ਹੈ ਕਿ ਜਿਹੜੀ ਮਿਹਨਤ ਕੀਤੀ ਹੈ, ਜਿਹੜੀ ਲਗਾਤਾਰ ਕੋਸ਼ਿਸ਼ ਕੀਤੀ ਹੈ, ਉਹ ਕਦੇ ਬੇਕਾਰ ਨਹੀਂ ਜਾਂਦੀ।
ਹੂੰ
ਭਾਵੇਂ ਤੁਹਾਨੂੰ ਉਸੇ ਵੇਲੇ ਨਤੀਜਾ ਨਾ ਦਿਸੇ, ਪਰ ਉਹ ਸਾਰੀ ਪ੍ਰਕਿਰਿਆ ਤੁਹਾਨੂੰ ਅੰਦਰੋਂ ਮਜ਼ਬੂਤ ਬਣਾ ਰਹੀ ਹੁੰਦੀ ਹੈ, ਤੁਹਾਨੂੰ ਕੁਝ ਸਿਖਾ ਰਹੀ ਹੁੰਦੀ ਹੈ। ਜਿਵੇਂ ਕਿਤਾਬ 'ਚ ਕਿਤੇ ਲਿਖਿਆ ਹੈ, ਮਿਹਨਤ ਫਿਰ ਵੀ ਮਾੜਾ ਨਹੀਂ ਬਣੇਗੀ।
ਵਾਹ, ਕੀ ਬਾਤ ਹੈ!
ਮਤਲਬ ਕੋਸ਼ਿਸ਼ ਦਾ ਮੁੱਲ ਪੈਂਦਾ ਹੀ ਪੈਂਦਾ, ਕਿਸੇ ਨਾ ਕਿਸੇ ਰੂਪ 'ਚ।
ਬਿਲਕੁਲ।
ਇਹ ਸਾਰੀ ਗੱਲਬਾਤ ਤੋਂ ਬਾਅਦ ਨਾ ਇੱਕ ਸਵਾਲ ਮੇਰੇ ਮਨ 'ਚ ਆ ਰਿਹਾ, ਜਿਸ ਤੇ ਸੋਚਿਆ ਜਾ ਸਕਦਾ ਹੈ।
ਹਾਂਜੀ, ਦੱਸੋ।
ਖਾਸ ਕਰਕੇ ਜੇ ਕੋਈ ਆਪਣੀ ਗ੍ਰਿਟ ਵਧਾਉਣਾ ਚਾਹੁੰਦਾ ਹੋਵੇ। ਜੇ ਤੁਸੀਂ ਅੱਜ ਤੋਂ ਹਾਰਡ ਥਿੰਗ ਰੂਲ ਅਪਣਾਉਣਾ ਹੋਵੇ, ਤਾਂ ਉਹ ਪਹਿਲੀ ਔਖੀ ਚੀਜ਼ ਕਿਹੜੀ ਹੋਵੇਗੀ ਜਿਹੜੀ ਤੁਸੀਂ ਚੁਣੋਗੇ ਤੇ ਘੱਟੋ-ਘੱਟ ਕੁਝ ਸਮੇਂ ਲਈ ਉਹਦੇ ਨਾਲ ਪੂਰੀ ਤਰ੍ਹਾਂ ਜੁੜੇ ਰਹਿਣ ਦਾ ਇਰਾਦਾ ਕਰੋਗੇ?
ਹੂੰ।
ਸ਼ਾਇਦ ਇਸ ਸਵਾਲ ਦਾ ਜਵਾਬ ਲੱਭਣਾ ਹੀ ਗ੍ਰਿਟ ਨੂੰ ਅਮਲ 'ਚ ਲਿਆਉਣ ਦਾ ਪਹਿਲਾ ਕਦਮ ਹੋਵੇ।